ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਇੱਕ ਬੇਨਤੀ ਹੈ, ਬੇਨਤੀ ਹੈ ਬਾਬਾ ਜੀ ਵੱਲੋਂ ਕਿ ਬਾਬਾ ਜੀ ਦਾ ਭਾਈ ਪਿਛਲੇ 1 ਮਹੀਨੇ ਤੋਂ ਘਰੋਂ ਗੁੰਮ ਹੋ ਗਿਆ ਤੇ ਜੇ ਕਿਸੇ ਵੀਰ ਨੂੰ ਪਤਾ ਲੱਗਦਾ ਤਾਂ ਉਹ ਬਾਬਾ ਜੀ ਨਾਲ ਸੰਪਰਕ ਕਰਨ। ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਹਾਲ ਹੈ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਵੀ ਸਤਿ ਸ੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਮੇਰਾ ਭਾਈ ਦਰਸ਼ਨ ਸਿੰਘ ਜੀ, ਜੋ ਮੈਥੋਂ ਵੱਡਾ, 70 ਸਾਲ ਉਮਰ ਆ। ਜੀ। ਥੋੜ੍ਹਾ ਜਿਹਾ ਦਿਮਾਗ ਤੌਰ ਤੇ ਪਰੇਸ਼ਾਨੀ ਸੀਗੀ ਜੀ। ਜੀ। ਤੇ ਉਹ ਘਰੋਂ ਲਾਪਤਾ ਹੋ ਗਿਆ ਜੀ। ਉਹ ਬਾਘਾ ਭੈਣੀ ਤੋਂ ਗੁਰਦੁਆਰੇ ਚੋਂ ਚਾਹ ਪੀ ਕੇ, ਜੀ, ਤੇ ਮਾਨਸਾ ਵਾਲੀ ਸਾਈਡ ਸਾਈਕਲ ਤੇ ਚੜ੍ਹਦਾ, ਉਹ ਕੈਮਰੇ ਚੋਂ ਦੇਖਿਆ ਸੀ। ਜੀ। ਉਸ ਤੋਂ ਬਾਅਦ ਉਹਨੇ ਫੱਤਾ ਮਲਕੋ ਜਾਣਾ ਸੀਗਾ ਜੀ। ਠੀਕ ਹੈ ਜੀ। ਉਹ ਫੱਤਾ ਮਲਕੋ ਨਹੀਂ ਪਹੁੰਚਿਆ। ਜੀ। ਉੱਥੇ ਮੂਹਰੇ ਅਸੀਂ ਰਿਸ਼ਤੇਦਾਰਾਂ ਤੋਂ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਜੀ ਇੱਥੇ ਤਾਂ ਪਹੁੰਚਿਆ ਨਹੀਂ। ਜੀ। ਉੱਥੋਂ ਉਹ ਲਾਪਤਾ ਹੋ ਗਿਆ ਜੀ। ਜੀ। ਕਿਸੇ ਵੀਰ ਮੇਰੇ ਨੂੰ, ਕਿਸੇ ਭੈਣ ਨੂੰ ਪਤਾ ਲੱਗਦਾ ਤੇ ਵਾਜਬ ਇਨਾਮ ਵੀ ਦਿੱਤਾ ਜਾਊ ਜੀ 5000। ਜੀ। ਤੇ ਘਰੇ ਬਹੁਤ ਜ਼ਰੂਰਤ ਹੈ ਜੀ, ਉਹਦੇ ਬਿਨਾਂ ਸਾਰਾ ਪਰਿਵਾਰ ਪਰੇਸ਼ਾਨ ਹੈ ਜੀ।
ਠੀਕ ਹੈ ਜੀ।
ਤੇ ਜਿਸ ਨੂੰ ਵੀ ਪਤਾ ਲੱਗਦਾ, ਉਹ ਮੇਰਾ ਵੀਰ ਭੈਣ ਆ, ਸਾਨੂੰ ਦੱਸਣ ਦੀ ਕਿਰਪਾਲਤਾ ਕਰੇ ਜੀ।
ਠੀਕ ਹੈ ਜੀ। ਬਾਬਾ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਢਵਾਲੀ ਹੈ ਜੀ। ਉਹ ਊਂ ਢਵਾਲੀ ਤੋਂ ਗਿਆ ਜੀ ਉਹ 12 ਤਰੀਕ ਨੂੰ, 14 ਤਰੀਕ ਨੂੰ ਭੈਣੀ ਰਿਹਾ ਦੋ ਰਾਤਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਐਂ ਕਿ ਵੀ ਮੈਂ ਤਾਂ ਪਿੰਡ ਹੀ ਜਾਣਾ, ਜਾਂਦਾ ਗਿਆ ਉਹ ਫੱਤਾ ਮਲਕੋ ਨਹੀਂ ਆ, ਉਧਰੋਂ ਉਹਨੂੰ ਉੱਥੋਂ ਲਾਪਤਾ ਹੋਇਆ ਜੀ।
ਬਾਬਾ ਜੀ, ਜਿਹੜੇ ਬਾਬਾ ਜੀ ਤੁਸੀਂ ਗੱਲ ਕਰਦੇ ਹੋ, ਬਾਬਾ ਦਾ ਨਾਮ ਦਰਸ਼ਨ ਸਿੰਘ ਹੈ?
ਹਾਂ ਜੀ, ਦਰਸ਼ਨ ਸਿੰਘ।
ਦਰਸ਼ਨ ਸਿੰਘ ਹੈ। ਇਹ ਕੋਈ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਕਿਵੇਂ ਗੱਲਬਾਤ ਹੈ?
ਹਾਂ ਜੀ, ਹਾਂ, ਇਹਦੀ ਦਵਾਈ ਵੀ ਚੱਲਦੀ ਸੀ, ਇਹ ਊਂ ਵੀ ਪਰੇਸ਼ਾਨ ਹੈ ਜੀ ਦਿਮਾਗੀ ਤੌਰ ਤੇ।
ਠੀਕ ਹੈ ਜੀ।
ਥੋੜ੍ਹਾ ਜਿਹਾ।
ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਸੰਗਤਾਂ ਨੂੰ ਬੇਨਤੀ ਕਰਦੇ ਹੋ ਵੀ ਜੇ ਕਿਸੇ ਨੂੰ ਮਿਲਦਾ ਤਾਂ ਤੁਹਾਡੇ ਨਾਲ ਸੰਪਰਕ ਕਰਨ।
ਹਾਂ ਜੀ।
ਤੁਹਾਡਾ ਮੋਬਾਈਲ ਨੰਬਰ ਬੋਲੋ ਜੀ ਇੱਕ।
ਹਾਂ ਜੀ, 98771 ਤੇ 44357 ਤੇ ਉਹ ਬਾਈ ਸੰਪਰਕ ਕਰਨ ਸਾਡੇ ਨਾਲ।
ਦੁਬਾਰਾ ਬੋਲੋ ਜੀ ਨੰਬਰ ਆਪਣਾ।
98771 ਜੀ, 44500, 357, ਸੌਰੀ, 44357 ਜੀ।
ਠੀਕ, ਤੁਹਾਡਾ ਆਪ ਦਾ ਨਾਮ ਕੀ ਹੈ ਜੀ?
ਪ੍ਰੀਤਮ ਸਿੰਘ ਆਪਦਾ ਨਾਮ ਹੈ ਜੀ। ਮੇਰੇ ਪਿਓ ਦਾ ਨਾਮ ਟੇਕ ਸਿੰਘ ਹੈ ਜੀ।
ਠੀਕ ਹੈ ਜੀ। ਤੇ ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ।
ਹਾਂ ਜੀ, ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ।
ਜੀ।
ਤੇ ਕਿਲੇ ਵਾਲਿਆਂ ਦੇ ਪਰਿਵਾਰ ਵੱਜਦਾ ਜੀ।
ਠੀਕ ਹੈ ਜੀ।
ਤੇ ਕਿਸੇ ਨੂੰ ਵੀ ਪਤਾ ਲੱਗੇ ਤਾਂ 5000 ਵਾਜਬ ਇਨਾਮ ਦਿੱਤਾ ਜਾਊਗਾ ਜੀ।
ਠੀਕ ਹੈ ਜੀ।
ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਊ ਜੇ ਕੋਈ ਦੱਸ।
ਕੀ ਨਾਂ ਤੁਹਾਡਾ, ਕੀ ਨਾਂ ਸੀ?
ਪ੍ਰੀਤਮ ਸਿੰਘ।
ਇਹ ਸਨ ਪ੍ਰੀਤਮ ਸਿੰਘ ਢਪਾਲੀ, ਜਿਨ੍ਹਾਂ ਦਾ ਕਿ ਵੱਡਾ ਭਰਾ ਦਰਸ਼ਨ ਸਿੰਘ ਪਿਛਲੇ 15-20 ਦਿਨ ਤੋਂ ਘਰੋਂ ਚਲਾ ਗਿਆ, ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਜੇ ਕਿਸੇ ਵੀਰ ਭੈਣ ਭਰਾ ਨੂੰ, ਹਰ ਮਾਈ ਭਾਈ ਨੂੰ ਜੇ ਕਿਤੇ ਦਿਖਦਾ ਤਾਂ ਬਾਬਾ ਜੀ ਨੇ ਆਪਣਾ ਮੋਬਾਈਲ ਨੰਬਰ ਦਿੱਤਾ, ਆਪਾਂ ਸਕਰੀਨ ਤੇ ਚਲਾ ਦਿਆਂਗੇ। ਤਾਂ ਮਿਹਰਬਾਨੀ ਕਰਕੇ ਬਾਬਾ ਜੀ ਨੂੰ ਦੱਸਣ ਦੀ ਕਿਰਪਾਲਤਾ ਕਰਨ ਉਹ। ਬਾਬਾ ਜੀ ਨੇ ਆਪਣੇ ਕੈਮਰੇ ਸਾਹਮਣੇ ਇੱਕ ਵਾਅਦਾ ਕੀਤਾ ਵੀ ਜੇ ਕੋਈ ਦੱਸੂਗਾ ਤਾਂ 5000 ਰੁਪਇਆ ਇਨਾਮ ਵੀ ਦਿੱਤਾ ਜਾਊਗਾ। ਸੋ ਪਰਿਵਾਰ ਬਹੁਤ ਪਰੇਸ਼ਾਨ ਹੈ। ਜੇ ਕਿਸੇ ਨੂੰ ਵੀ, ਹਰ ਮਾਈ ਭਾਈ ਨੂੰ, ਭੈਣ ਭਰਾ ਨੂੰ ਜੇ ਬਾਬਾ ਜੀ ਦੀ ਫੋਟੋ ਦਰਸ਼ਨ ਸਿੰਘ ਦੀ ਜੇ ਕਿਸੇ ਨੂੰ ਮਿਲਦਾ ਤਾਂ ਉਹ ਬਾਬਾ ਜੀ ਨਾਲ ਸੰਪਰਕ ਕਰਨ। ਧੰਨਵਾਦ ਜੀ।
ਸ਼ੁਕਰੀਆ।